ਇੱਕ ਬੜਾ ਵੱਡਾ ਇੱਕ ਮਿੰਟ ਇੱਕ ਮਿੰਟ ਜਿੱਥੇ ਪਰਮਾਰ ਲੋਕ ਕਾਰੀਰ ਲੋਕ ਸਾਹਿਬ ਚਾਚਾ ਜੀ ਕਿ ਸਨੇਕਰੋ ਟੋਲੇ ਥੋੜੇ ਗੁਰੂ ਮਹਾਰਾਜ ਜੀ ਕੌਮ ਦੇ ਸਿਰ ਤੇ ਮਿਹਰ ਪਰ ਰੱਖੇ ਕਿ ਕਿੰਨੇ ਨਾਲ ਮਿਲ ਕੇ ਅਗਲੀ ਵਾਰ ਵੀ ਜਿਹੜੇ ਆ ਕੰਮ ਵਾੜੂਗੇ ਜਿਹਨਾਂ ਨਾਲ ਨਿਹਰਾ ਸਾਹਿਬ ਦੀ ਫਤਵੀ ਆ ਤਾਂ ਸਨੇਕਰੋ ਜੀ ਨਾ ਜਦੋਂ ਤਾਂ ਇੱਕ ਚੰਗਾ ਕਦਰ ਮੈਂ ਇਹ ਚੰਗਾ ਜੀ ਬਹੁਤ ਵਧੀਆ ਜਿਹੜਾ ਇਹ ਮਿਲ ਕੇ ਦੇ ਸਾਡਾ ਬੜਾ ਬੜਾ ਸਾਹਮਣੇ ਦੇ ਇੱਕ ਨਾਦਗਾਰੀ ਵੀ ਆ ਇੱਕ ਦੁਖਦਾਈ ਵੀ ਆ ਇਹ ਜਿਹੜਾ ਕਹਿੰਦਾ ਰਹਾ ਵਾ ਇਸ ਕਰਕੇ ਮੇਰੇ ਖਿਆਲ ਸਾਰੇ ਫਾਰਮ ਨੂੰ ਬਾਕੀ ਜੋ ਮਤ ਦੇ ਦਿਓ ਬਾਅਦ ਵਿੱਚ ਅੱਗੇ ਜਾ ਸਕਦੇ ਆ ਇਹ ਤੇ ਉਹ ਸ਼ਾਹਨ ਤੇ ਜਿਵੇਂ ਜਿਵੇਂ ਪੱਤੇ ਕੰਮ ਕਰੂ ਪੱਤੇ ਕੀ ਕਰਨ ਇਹ ਜੀ ਜੀ ਉਹਨਾਂ ਰਸ਼ੀਦਾਂ ਨੂੰ ਕੋਟਨ ਕੋਟ ਪਨਾਮ ਹੈ ਜੀ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚਰਵਾਸ ਆ ਕੀ ਕੌਮ ਦੇ ਸਰਤੇ ਮੇਰੇ ਪਰ ਆਤਰ ਰਹੇ ਅੱਜ ਦਾ ਵਿਰੋਧ ਵੀ ਕੀਤਾ ਜਾ ਰਿਹਾ ਦੰਦ ਦੀ ਟਕਸਾਲ ਦੇ ਅੰਦਰ ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ ਸਭ ਠੀਕ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇ ਪਰ ਚੜ ਗਿਆ ਉਸ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਕਟੜਾਨੀ ਵਾਪਰੀ ਚੜ੍ਹਦੀ ਕਲਾ ਸਾਰਿਆਂ ਦਾ ਸੰਭਾਲ ਹਾਲੇ ਖਾਲਿਸਤਾਨ ਦੇ ਨਾਰੇ ਗੱਦੇ ਲੱਗੇ ਜੀ ਨਹੀਂ ਮੇਰੇ ਖਿਆਲ ਦੇ ਅਜੇ ਸਾਨੂੰ ਸਾਨੂੰ ਕੋਤੇ ਬਾਰੇ ਕੋਈ ਜਾਣਕਾਰੀ ਨਹੀਂ ਸਿੱਧਾ ਬੈਠੇ ਪਰ ਅੰਮ੍ਰਿਤਪਾਲ ਸਿੰਘ ਜੀ ਤੇ ਕੀ ਰਿਹਾ ਹੈ ਜੀ ਫਾਈਲ ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ ਉਹ ਉਹਨਾਂ ਦੇ ਉਹ ਸਾਡੀ ਵੱਡੀ ਰਲਤ ਆ ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜੀ ਅੱਜ ਤੁਸੀਂ ਪਹੁੰਚੇ ਹੋ ਤਾਂ ਮੂੰਹ ਹੀ ਟੱਕਲੇ ਤੁਹਾਡੇ ਨਹੀਂ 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 ਟੱਕਿਆ ਨਹੀਂ ਟੱਕਿਆ ਹਲੇ ਕਰੋ ਨਾ ਹਲੇ ਕਰੋ ਪਤਾ ਹੈ ਤੁਸੀਂ ਪਹੁੰਚੇ ਹੋ ਅੱਜ ਜੋ ਤੁਸੀਂ ਕਹਿਆ ਸੀਗਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ ਅੱਜ ਸੰਦੇਸ਼ ਨਹੀਂ ਦੇਣ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਵਾਹਿਗੁਰੂ ਜਿੱਕਾ ਖਾਲਸਾ ਸਾਹਿਬ ਹੈ ਗੁਰੂ ਜੀ ਦੀ ਮੈਂ ਗੱਲ ਕਹਿਣੀ ਚਾਹੁੰਨਾ ਸ੍ਰੀ ਤੁਹਾਡੇ ਮੈਂ ਕਿਹਾ ਮੈਂ ਥੱਲੇ ਕਰ ਲੀ ਹਾਂ ਹਾਂ ਜੀ ਆਗੇ ਥੱਲੇ ਕਰੋ ਯਾਰ ਕਾਲੀ ਕਰ ਲਓ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਇਹ ਬੇਨਤੀ ਕਰਨੀ ਚਾਹਨਾ ਕੋਈ ਨਹੀਂ ਬੰਤੀ ਮੈਂ ਬੇਨਤੀ ਕਰਨੀ ਚਾਹਨਾ ਸੱਟਖਣ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਆਦਰ ਸਤਕਾਰ ਰਹਿਣਾ ਚਾਹੀਦਾ ਮੇਰਾ ਖਿਆਲ ਹੈ 41ਵੀਂ ਸ਼ਹੀਦੀ ਵਰੇ ਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ ਇਹਦੇ ਲਈ ਜਿਸੇ ਮੈਂ ਸ਼੍ਰੀ ਗੁਰੂ ਰਾਮਦਾਸ ਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਜਾ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਬੜੀ ਸ਼ਾਨ ਪ੍ਰਣਾਲ ਬਣੀ ਸਹਿਨਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ ਇਸ ਨੂੰ ਪਾਲਿਆ ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ ਇਸ ਲਈ ਸਾਰੇ ਪੰਥ ਦੇ ਵਿੱਚ ਦੁਨੀਆ ਭਰ ਦੇ ਵਿੱਚ ਅਜਿਹਾ ਇੱਕ ਸੰਦੇਸ਼ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਕੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪੰਡਤਰਾ ਵਾਲੇ ਸ਼ਹੀਦ ਭਾਈ ਮਰੀਕ ਸਿੰਘ ਦੀ ਸ਼ਹੀਦ ਜਰਨਲ ਸੁਖ ਸਿੰਘ ਦੀ ਸ਼ਹੀਦ ਬਾਬਾ ਠਾਰਾ ਸਿੰਘ ਦੀ ਦੀ ਯਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਆਦਰ ਸਤਕਾਰ ਦੇ ਨਾਲ ਮਨਾਹੀ ਹੈ ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸੇਰਾ ਜਾਂਦਾ ਹੈ ਐ ਜਸਦਰ ਜੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਸਦਰ ਗੜਗਾਸਾਹਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਂ ਤੱਕ ਕੋ ਅਸਤੀਫਾ ਦੇ ਸਕਦੇ ਨੇ ਇਹ ਚਰਚਾਵਾ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਬੇਨਤੀ ਹੈ ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ ਠੀਕ ਹੈ ਜੀ ਉਹ ਹੀ ਕੁਝ ਦੱਸ ਸਕਦੇ ਮੈਨੂੰ ਇਸ ਬਾਰੇ ਕੋਈ ਹਲਮ ਨਹੀਂ ਕੋਈ ਮੀਟਿੰਗ ਹੋਈ ਸੀ ਕੀ ਸੁਖਵੀਰ ਬਾਦਲ ਹੋਰ ਦੇ ਨਾਮ ਤੇ ਨਹੀਂ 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 ਇਹ ਤਾਂ ਖਰਾਬ ਰੁਕਿਆ ਜਾਂਦਾ ਨਹੀਂ ਨਹੀਂ ਮੈਂ ਸਭ ਤੋਂ ਮਿਲਣ ਵਾਸਤੇ ਆਏ ਸੀ ਕਿ ਦੇਖੋ ਮੇਰੀ ਗੱਲ ਸਮਾਪਤ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਦਾ ਵਫਦ ਮੈਨੂੰ ਮਿਲਿਆ ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼ਰਮਣੀ ਕਮੇਟੀ ਦੇ ਫਰਮੇ ਸਰਦਾਰ ਸੁਖਵੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ ਇਹ ਇੱਕ ਅਫਵਾਹ ਠਾਈ ਗਈ ਸੀ ਜੀ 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 ਹਾਂ ਅੱਜ ਦਾ ਜਿਹੜਾ ਦਿਹਾੜਾ ਹੈ ਸ਼ਹੀਦਾਂ ਨੂੰ ਨਮਨ ਕੀਤਾ ਹੈ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਜਾਣਗੇ ਮੈਂ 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 ਇੱਕੋ ਹੀ ਬਹਿਨਸੀ ਕਰਦਾ ਕਿ ਜੂਨ 84 ਦਾ ਜਿਹੜਾ ਸ਼ਹੀਦੀ ਥਲੂਕਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ ਫਿਰ ਦੂਸਰੇ ਨੰਬਰ ਤੇ ਦਮਦਮਹੀ ਟਕਸ਼ਾਲ ਦੇ ਹੈੱਡਕੁਆਰਟਰ ਗੁਰਦਾਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ ਕਿ ਕਿਉਂਕਿ ਦਮਦਮੀ ਟਕਸ਼ਾਲ ਸ਼ਹੀਦਾਂ ਦੀ ਵਾਰਸ ਹੈ ਇਹ ਸੰਘਰਸ਼ ਦੇ ਸ਼ਹੀਦਾਂ ਦੀ ਵਾਰਸ ਹੈ ਟਕਸ਼ਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਆਦਬ ਸਤਕਾਰ ਔਰ ਸ਼ਾਂਤੀ ਨਾਲ ਹੋਣੀ ਚਾਹੀਦੀ ਹੈ ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਜੀ ਢੀਂਗਾ ਖਾਲਸਾ ਬਰਨਮ ਸਿੰਘ ਜੀ ਅੱਜ ਦੇ ਦਿਨ ਦੇ ਅੱਜ ਦੇ ਦਿਨ ਚੁੰਰੇ ਆਏ ਆ ਜੀ ਠੀਕ ਹੈ ਜਦੇ ਸ਼ਾਂਤਮਈ ਮਾਹੌਲ ਦੇ ਵਿੱਚ ਨੇਪਰੇ ਚੜ ਗਿਆ ਕਿਨੇ ਉਮੀਦ ਸੀ ਵੀ ਸ਼ਾਇਦ ਕੁਝ ਕੋਈ ਹਲਾ-ਗੁੱਲਾ ਨਾ ਹੋ ਜੂਵੇ ਪਰ ਮੈਨੂੰ ਲੱਗਦਾ ਨਹੀਂ ਐਸੀ ਕੋਈ ਗੱਲ ਹੈ ਮਹਾਰਾਜ ਕਿਰਪਾ ਕਰਨਗੇ ਤੇ ਸ਼ਾਂਤਮਈ ਤਰੀਕੇ ਨਾਲ ਹੋ ਜਾਵੇਗਾ ਹਨਵਰੀ ਜਥੇਦਾਰ ਸੰਦੇਸ਼ ਪੜ੍ਹਦੇ ਸੀ ਪਰ ਇਸ ਵਾਰ ਸੰਦੇਸ਼ ਨਹੀਂ ਪੜਿਆ ਗਿਆ ਲੱਗਦਾ ਨਹੀਂ ਪੜਿਆ ਗਿਆ ਉਹ ਥੋੜਾ ਜਿਆ ਕੰਮ ਪਤਾ ਹੀ ਹੈ ਭਈ ਜੋ ਸਿੰਘਾਂ ਭਈ ਟਕਰੋ ਦਾ ਚਾਂਸ ਲੱਗਦੇ ਸੀ ਪਰ ਮੈਨੂੰ ਲੱਗਦਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਉਹਨਾਂ ਤੇ ਨਹੀਂ ਕਿੰਦੂ ਪਰੰਤੂ ਹੋਣਾ ਚਾਹੀਦਾ ਉਹ ਮਹਾ ਸਾਹਿਬ ਵੀ ਲੋਕ ਕੀਤਾ ਜਾ ਰਹੇ ਹੈ ਕਿ ਕਿਹਾ ਕਿ ਇਹ ਆਪਾਂ ਸਦੇਸ਼ ਨਹੀਂ ਬੜਦਾ ਉਹ ਨਹੀਂ ਨਹੀ ਉਹ ਤਾਂ ਵੈਸੇ ਮੈਂ ਕਹਿੰਨਾ ਵੀ ਜੋ ਰਤਬਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਉਹ ਬਹੁਤ ਉੱਚਾ ਹੈ ਕੌਮ ਦੀ ਨਿਗਾਹ ਦੇ ਵਿੱਚ ਹਰੇਕ ਸਿੱਖ ਲਈ ਭਾਵੇਂ ਉਹ ਨਵੀਂ ਪਾਰਟੀ ਬਣਾਈ ਗਈ ਹੈ ਹਾਂਜੀ ਇਸ ਤਰ੍ਹਾਂ ਬਹੁਤ ਹੈ ਜੀ ਬਹੁਤ ਵਧੀਆ ਰਿਸਪੌਂਸ ਹੈ ਬਹੁਤ ਭਰਤੀ ਬਹੁਤ ਹੋ ਰਹੀ ਹੈ ਤੇ ਮਹਾਰਾ ਚੜ੍ਹਦੀ ਕਲਾ ਕਰਨਗੇ ਅੱਗੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜੀ ਹੁਣ ਜਦੋਂ ਪੰਜਾਬ ਦੇ ਵਿੱਚ ਲਿਆਉਣਗੇ ਫਿਰ ਅਸੀਂ ਬੇਲ ਦਾ ਘਲੇਤਾ ਸੀ ਹਾਈ ਕੋਰਟ ਦੇ ਵਿੱਚ ਲਾਇਆ ਇਹ ਦੁਬਾਰਾ ਫਿਰ ਜਦੋਂ ਉਹਰੇ ਲੈ ਕੇ ਆਉਣਗੇ ਵੈਸੇ ਤਾਂ ਦੇਖੋ ਇਹ ਤੱਕਾ ਹੀ ਹੈ ਸਿਰਫ ਇਸ ਗੱਲ ਕਰਕੇ ਸਰਕਾਰ ਡਰ ਗਈ ਵੀ ਅਮਰਿਤਪਾਲ ਕਿਤੇ ਪੰਜਾਬ ਚੋ ਜੇ ਇਸ ਨੇ ਨਸ਼ੇ ਬੰਦ ਕਰਤੇ ਤਾਂ ਸਾਨੂੰ ਕ੍ਰੈਡਿਟ ਨਹੀਂ ਮਿਲਣਾ ਸਾਰਾ ਕ੍ਰੈਡਿਟ ਇਸ ਗੱਲ ਦਾ ਅਮਰਿਤਪਾਲ ਲੈ ਜਾਏਗਾ ਉਸੀ ਗੱਲ ਕਰਕੇ ਇਹਦੇ ਐਨਐਸਏ ਲਾਈਏ ਨਹੀਂ ਤਾਂ ਕੋਈ ਐਸੀ ਗੱਲ ਨਹੀਂ ਸੀ ਜਿਹੜਾ ਐਨਐਸਏ ਲਾਇਆ ਜੀ ਸਰਚ ਚੱਲ ਰਹੀ ਹੈ ਕਿ ਤੁਸੀਂ 27 ਦੇ ਵਿੱਚ ਆਪਣਾ ਜਿਹੜਾ ਸੀਐਮ ਦਾ ਚੇਰਾਵਾ ਉਹ ਅਮਰਪਾਲ ਨੂੰ ਬਣਾਇਆ ਹਾਂਜੀ ਹਾਂਜੀ ਠੀਕ ਹੈ ਅਮਰਪਾਲ ਜੀ ਅੰਦਰ ਉਹ ਚੋਂ ਲੱਟ ਗਿਆ ਜੀ ਹੈਪੀ ਬਿਲਕੁਲ ਬਿਲਕੁਲ ਹਾਂਜੀ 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 ਠੀਕ ਅੱਜ ਆਪਾਂ ਉਹ ਦਿਨ ਨੂੰ ਯਾਦ ਕਰਦੇ ਹਾਂ 6 ਜੂਨ 1984 ਦਾ ਕੱਲੂ ਘਰ ਆ ਤੇ ਉਹਨਾਂ ਦੇ ਜਿਹੜੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸੰਜੀਤ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰਿਆਂ ਨੂੰ ਜਿੱਥੇ ਸਾਰੀਆਂ ਨਹਿੰਗਸੰਗ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਾਲ ਵੱਲੋਂ ਮੈਂ ਅ ਸ਼ਰਦਾ ਦੇ ਫੁੱਲ ਭੇਟ ਕਰਦਾ ਪ੍ਰਣਾਮ ਕਰਦਾ ਤੇ ਅੱਜ ਜਿਹੜਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਤੁਹਾਨੂੰ ਤੁਹਾਨੂੰ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਤੇ ਜਿਹੜਾ ਅਮਨ ਸ਼ਾਂਤੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਸਮਾਪਤ ਹੋਏ ਨੇ ਗੁਰੂ ਸਾਹਿਬ ਕਿਰਪਾ ਕਰਨ ਤੇ ਖਾਲਸੇ ਪੰਥ ਦੇ ਵਿੱਚ ਅਕਤਰਤਾਈਆਂ ਬਖਸ਼ਣ ਆਪ ਦੀ ਸਥਿਤੀ ਬਣੀ ਹੋਈ ਸੀ ਉਸ ਨੂੰ ਕਿਸ ਤਰੀਕੇ ਦੇ ਦੇ ਬਹੁਤ ਹੀ ਸਾਲ ਦਾ ਬਿਆਨ ਸੀ ਕਿ ਲੱਗਦਾ ਕਿ ਉਹਨਾਂ ਵਾਲੇ ਸਮਝੇ ਜਿੰਦ ਦਾ ਤਾਂ ਵਿਰੋਧ ਗੱਲ ਨਹਿੰਗਸੰਗ ਜਥੇ ਬੰਦੀਆਂ ਨੇ ਜਿਹੜਾ ਕਿਉਂਕਿ ਨਹਿੰਗਸੰਗ ਜਥੇ ਬੰਦੀਆਂ ਦੇ ਮੁਖੀਆਂ ਨੇ ਤੇ ਬਹੁਤ ਨਹਿੰਗਸੰਗ ਫੌਜਾਂ ਨੇ ਜਿਹੜੀ ਹਰਮੰਦਰ ਸਾਹਿਬ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਆਣ ਬਾਨ ਤੇ ਸ਼ਾਨ ਵਾਸਤੇ ਜਿਹੜੇ ਕੁਰਬਾਨੀਆਂ ਦਿੱਤੀਆਂ ਸ਼ਹੀਦੀਆਂ ਦਿੱਤੀਆਂ ਨੇ ਤੇ ਸ੍ਰੀ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਇਹੋ ਜੀ ਘਟਨਾ ਜਾਂ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਕਦੇ ਵੀ ਇੱਥੇ ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਆਉਂਦੀਆਂ ਨੇ ਤੇ ਬਾਹਰ ਬੜੇ ਖੁੱਲੇ ਮੈਦਾਨ ਨੇ ਹਮੇਸ਼ਾ ਇਹ ਤੇ ਉਤਰਾਵ ਚੜਾ ਆਉਂਦੇ ਰਹਿੰਦੇ ਨੇ ਪਰ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵਲਾਏ ਹਰ ਨਾਮੈ ਕੀ ਹੋਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਸਾਰਿਆਂ ਨੂੰ ਬਹੁਤ ਪ੍ਰੇਮ ਪਿਆਰ ਤੇ ਸਤਕਾਰ ਦੇ ਨਾਲ ਜਿਹੜਾ ਆਪਣੇ ਆਪਣੇ ਜਿਹੜਾ ਸਤਕਾਰ ਹੈ ਮਿਲਦਾ ਜਿੰਨਾ ਵੀ ਜਿਹਦਾ ਮਾਨ ਸਤਕਾਰ ਹੈ ਉਹ ਸਾਰਿਆਂ ਨੂੰ ਦੇਣਾ ਚਾਹੀਦਾ ਪਰ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ ਮਰਿਆਦਾ ਤੋਂ ਬਾਹਰ ਜਾ ਕੇ ਉਹ ਕਾਰਜ ਨਹੀਂ ਕਰਨੇ ਚਾਹੀਦੇ ਜੋ ਸੰਗਤਾਂ ਨੂੰ ਜਾਂ ਜਥੇਬੰਦੀਆਂ ਨੂੰ ਨਾ ਆਪਣੇ ਸਹੀ ਹੋਣ ਜਿੱਥੇ ਤੱਕ ਸੰਦੇਸ਼ ਵੀ ਪੜਿਆਗੇ ਉਹ ਤਾਂ ਹੁਣ ਜਿਹੜੇ ਆ ਸੰਦੇਸ਼ ਉਹ ਉਹਨਾਂ ਨੂੰ ਹੀ ਪੁੱਛ ਲਿਓ ਕਿਉਂ ਨਹੀਂ ਪੜਿਆ ਪਰ ਵਧੀਆ ਹੋ ਗਿਆ ਆਪਣੇ ਅਮਨ ਸ਼ਾਂਤੀ ਦੇ ਨਾਲ ਸਾਰੇ ਕਾਰਜ ਫਤੇ ਹੋਏ ਨੇ